ਅਸੀਂ ਸ਼ੁਰੂ ਤੋਂ ਮਲ ਗੱਲ ਕਰਦੇ ਆ ਤਾਂ ਇਹ ਸੁਪਨਾ ਸ਼ੁਭਦੀਪ ਦਾ ਹੀ ਸੀਗਾ ਕਿਉਂਕਿ ਉਸ ਸਮੇਂ ਦੇ ਉਤੋ ਜਿੱਤੀ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ ਇਹ ਖੇਖੇ ਤੇ ਲੱਗ ਰਹੀ ਸੀਗੀ ਤੇ ਅਸੀਂ ਨੂੰ ਵਿਹਲਾ ਕਰਾਉਣ ਲਈ ਵੀ ਪੰਚਾਇਤ ਨੇ ਕਾफी ਸੰਘਰਸ਼ ਕਰਿਆ ਤਾਂ ਬੜੀ ਮੁਸ਼ਕਲ ਹੈ ਗਰਾਊਂਡ ਵਿਹਲਾ ਕਰਾਇਆ ਫਿਰ ਇਹ ਕਾफी ਭਰਤ ਪਈ ਹੈ ਮਤਲਬ ਸ਼ੁਭਦੀਪ ਦਾ ਸੁਪਨਾ ਸੀ ਵੀ ਪਾਪਾ ਇਹਨੂੰ ਤਿਆਰ ਕਰੋ ਤੇ ਆਪਾਂ ਇੱਕ ਅੰਤਰਰਾਸ਼ਟਰੀ ਮੈਚ ਕਰਾਵਾਂਗੇ ਵੱਡੀਆਂ-ਵੱਡੀਆਂ ਕਲੱਬਾਂ ਦਾ ਤਾਂ ਉਹ ਇੱਕ ਵਿਸ਼ਵ ਪੱਧਰੀ ਟੂਰਨਾਮੈਂਟ ਕਰਾਉਣ ਦੀ ਵੀ ਸਕੀਮ ਸੀਗੀ ਪਰੰਤੂ ਜਦੋਂ ਤੋਂ ਸਾਡਾ ਮਤਲਬ ਸਮਾਂ ਸ਼ੁਰੂ ਹੋਇਆ ਕਰੋਨਾ ਆ ਗਿਆ 1.5-2 ਸਾਲ ਕਰੋਨਾ ਖਤਮ ਕਰ ਗਿਆ ਤਾਂ ਸਾਡੇ ਜਿਹੜੀ ਇਹਦੀ ਡਿਵੈਲਪਮੈਂਟ ਦਾ ਕੰਮ ਸੀਗਾ ਸਾਰਾ ਉਹ ਅਧੂਰਾ ਰਹਿ ਗਿਆ ਤੁਸੀਂ ਦੇਖੋ ਪੈਸੇ ਸਾਡੇ ਕੋਲੇ ਹਲੇ ਵੀ 4-5 ਲੱਖ ਰਹੀਆ ਬੈਲੈਂਸ ਪਿਆ ਹੈ ਪਰੰਤੂ ਸਾਡੀ ਛੱਤ ਜਿਹੜੀ ਇਹਦੀ ਸਟੇਡੀਅਮ ਦੀ ਪੈਨ ਵਾਲੀ ਬਾਕੀ ਪਈ ਹੈ ਤਾਂ ਅਸੀਂ ਹੁਣ ਕੋਸ਼ਿਸ਼ ਸਾਡੀ ਇਹੀ ਹੈ ਵੀ ਜੋਨ ਜਾਬਤਾ ਖਤਮ ਹੁੰਦੇ ਹੀ ਅਸੀਂ ਇਹਦਾ ਦੁਬਾਰਾ ਤੋਂ ਜੋ ਬਾਕੀ ਰਹਿਦਾ ਕੰਮ ਨੂੰ ਸਟਾਰਟ ਕਰਾਂਗੇ ਤਾਂ ਅ ਅਗਲੇ ਸਾਲ ਤੋਂ ਤੁਸੀਂ ਇੱਕ ਵਧੀਆ ਹੋਰ ਵੀ ਮਤਲਬ ਜਿਸ ਤਰ੍ਹਾਂ ਹੁਣ ਇਹਨਾਂ ਨੇ ਉਦਮ ਕੀਤਾ ਹੈ ਖੜਾ ਕੰਮ ਰੋਕਿਆ ਮੈਂ ਬੜਾ ਇਹਨਾਂ ਦਾ ਧੰਨਵਾਦ ਕਰਦਾ ਮੈਨੂੰ ਬੜਾ ਸਕੂਨ ਮਿਲਿਆ ਇੱਥੇ ਆ ਕੇ ਕਮਸੇ ਕਮ ਅਸੀਂ ਉਸ ਰਸਤੇ 'ਤੇ ਪਹੁੰਚੇ ਹਾਂ ਜਿਹੜਾ ਸੁਪਨਾ ਕਦੇ ਪੁੱਤ ਸੋਚ ਕੇ ਗਿਆ ਸੀ ਇੱਥੋਂ ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਵਧੀਆ-ਵਧੀਆ ਟੀਮਾਂ ਵਧੀਆ ਟੀਮ ਤਾਂ ਮੈਂ ਆਜਾ 38 ਬੇਟੇ ਇਸ ਨੂੰ ਮੰਨਦਾ ਕਿਉਂਕਿ ਅਸੀਂ ਬਚਪਨ ਨੂੰ ਸੇਧ ਦੇਣੀ ਹੈ ਅ ਵੈਸੇ ਵੀ ਸਾਡੀ ਮਾਂ ਖੇਡ ਕਬੱਡੀ ਹੈ ਇਹਦੇ ਉੱਤੇ ਕਾਫੀ ਜਿਹੜੇ ਮੈਂ ਕਹਾ ਵੀ ਕਾਲੇ ਬੱਦਲ ਹੈ ਜਿਹੜੇ ਉਹ ਮੰਡਰਾ ਰਹੇ ਨੇ ਅਸੀਂ ਉਹਨਾਂ ਨਜ਼ਰਾਂ ਤੋਂ ਵੀ ਇਹਨੂੰ ਬਚਾ ਕੇ ਰੱਖਣਾ ਹੈ ਔਰ ਅਸੀਂ ਆਪਣੇ ਬਚਪਨ ਨੂੰ ਆਪਣੀ ਜਵਾਨੀ ਨੂੰ ਸਹੀ ਦਿਸ਼ਾ ਦੇਣੀ ਹੈ ਤਾਂ ਮੇਰੇ ਖਿਆਲ ਫਿਰ ਉਹਦੇ ਲਈ ਗਰਾਊਂਡ ਵਰਗੀ ਲਾਂਚਿੰਗ ਪੈਡ ਕੋਈ ਨਹੀਂ ਹੋ ਸਕਦੀ ਤਾਂ ਸਾਡੀਆਂ ਅਗਲੀਆਂ ਆਪਣੇ ਪੰਚਾਇਤ ਦੀਆਂ ਜਿਹੜੀਆਂ ਜਮੀਨ ਵੀ ਆਪੋਸ਼ਾ ਹੋਣਗੀਆਂ ਤਾਂ ਸਾਡੇ youth ਨੂੰ ਗਰਾਊਂਡ ਵਿੱਚ ਲੈ ਕੇ ਆਉਣ ਬਲ ਉਹਨਾਂ ਨੂੰ ਇੱਥੇ ਖੇਡਾਂ ਦੇ ਵਿੱਚ ਬਿਜ਼ੀ ਕਰਨਾ ਸਾਡੀ ਜਿਹੜੀ ਹੈ ਮੇਨ ਰਜੇਮਾ ਹੋਊਗਾ ਸਰ ਅਸੀਂ ਸ਼ੁਰੂ ਤੋਂ ਮਲ ਗੱਲ ਕਰਦੇ ਆ ਤਾਂ ਇਹ ਸੁਪਨਾ ਸ਼ੁਭਦੀਪ ਦਾ ਹੀ ਸੀਗਾ ਕਿਉਂਕਿ ਉਸ ਸਮੇਂ ਦੇ ਉਤੋ ਜਿੱਥੇ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ ਇਹ ਖੇ ਖੇਤੇ ਲੱਗ ਰਹੀ ਸੀਗੀ ਤੇ ਅਸੀਂ ਇਹਨੂੰ ਵਿਹਲਾ ਕਰਾਉਣ ਲਈ ਵੀ ਪੰਚਾਇਤ ਨੇ ਕਾफी ਸੰਘਰਸ਼ ਕਰਿਆ ਤਾਂ ਬੜੀ ਮੁਸ਼ਕਲ ਹੈ ਗਰਾਊਂਡ ਵਿਹਲਾ ਕਰਾਇਆ ਫਿਰ ਇਹ ਜ ਕਾफी ਭਰਤ ਪਈ ਹੈ ਮਤਲਬ ਸ਼ੁਭਦੀਪ ਦਾ ਸੁਪਨਾ ਸੀ ਵੀ ਪਾਪਾ ਇਹਨੂੰ ਤਿਆਰ ਕਰੋ ਤੇ ਆਪਾਂ ਇੱਕ ਅੰਤਰਰਾਸ਼ਟਰੀ ਮੈਚ ਕਰਾਵਾਂਗੇ ਵੱਡੀਆਂ-ਵੱਡੀਆਂ ਕਲਬਾਂ ਦਾ ਤਾਂ ਉਹ ਇੱਕ ਵਿਸ਼ਵ ਪੱਧਰੀ ਟੂਰਨਾਮੈਂਟ ਕਰਾਉਣ ਦੀ ਸਕੀਮ ਸੀਗੀ ਪਰੰਤੂ ਜਦੋਂ ਤੋਂ ਸਾਡਾ ਮਤਲਬ ਸਮਾਂ ਸ਼ੁਰੂ ਹੋਇਆ ਕਰੋਨਾ ਆ ਗਿਆ 1.5-2 ਸਾਲ ਕਰੋਨਾ ਖਤਮ ਕਰ ਗਿਆ ਤਾਂ ਸਾਡੇ ਜਿਹੜੀ ਇਹਦੀ ਡਿਵੈਲਪਮੈਂਟ ਦਾ ਕੰਮ ਸੀਗਾ ਸਾਰਾ ਉਹ ਅਧੂਰਾ ਰਹਿ ਗਿਆ ਤੁਸੀਂ ਦੇਖੋ ਪੈਸੇ ਸਾਡੇ ਕੋਲੇ ਹਲੇ ਵੀ 4-5 ਲੱਖ ਰਹੀਆ ਬੈਲੈਂਸ ਪਿਆ ਹੈ ਪਰੰਤੂ ਸਾਡੀ ਛੱਤ ਜਿਹੜੀ ਇਹਦੀ ਸਟੇਡੀਅਮ ਦੀ ਪੈਨ ਵਾਲੀ ਬਾਕੀ ਪਈ ਹੈ ਤਾ ਅਸੀਂ ਹੁਣ ਕੋਸ਼ਿਸ਼ ਸਾਡੀ ਇਹੀ ਹੈ ਕਿ ਚੋਣ ਜਾਬਤਾ ਖਤਮ ਹੁੰਦੀ ਹੀ ਅਸੀਂ ਇਹਦਾ ਦੁਬਾਰਾ ਤੋਂ ਜੋ ਬਾਕੀ ਰਹਿਦਾ ਕੰਮ ਨੂੰ ਸਟਾਰਟ ਕਰਾਂਗੇ ਤਾਂ ਅਗਲੇ ਸਾਲ ਤੋਂ ਤੁਸੀਂ ਇੱਕ ਵਧੀਆ ਹੋਰ ਵੀ ਮਤਲਬ ਜਿਸ ਤਰ੍ਹਾਂ ਹੁਣ ਇਹਨਾਂ ਨੇ ਉਦਮ ਕੀਤਾ ਤੇ ਖੜਾ ਕੰਮ ਰੋਕਿਆ ਮੈਂ ਬੜਾ ਇਹਨਾਂ ਦਾ ਧੰਨਵਾਦ ਕਰਦਾ ਮੈਨੂੰ ਬੜਾ ਸਕੂਨ ਮਿਲਿਆ ਇੱਥੇ ਆ ਕੇ ਕਮਸੇ ਕਮ ਅਸੀਂ ਉਸ ਰਸਤੇ 'ਤੇ ਪਹੁੰਚੇ ਜਿਹੜਾ ਸੁਪਨਾ ਕਦੇ ਪੁੱਤ ਸੋਚ ਕੇ ਗਿਆ ਸੀ ਇੱਥੋਂ ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਵਧੀਆ-ਵਧੀਆ ਟੀਮਾਂ ਵਧੀਆ ਟੀਮ ਤਾਂ ਮੈਂ ਆਜਾ 38 ਬੇਟੇ ਇਸ ਨੂੰ ਮੰਨਦਾ ਕਿਉਂਕਿ ਅਸੀਂ ਬਚਪਨ ਨੂੰ ਸੇਧ ਦੇਣੀ ਹੈ ਐ ਵੈਸੇ ਵੀ ਸਾਡੀ ਮਾਂ ਖੇਡ ਕਬੱਡੀ ਹੈ ਇਹਦੇ ਉੱਤੇ ਐ ਕਾਫੀ ਜਿਹੜੇ ਮੈਂ ਕਹਾ ਵੀ ਕਾਲੇ ਬੱਦਲ ਹੈ ਜਿਹੜੇ ਉਹ ਮੰਡਰਾ ਰਹੇ ਨੇ ਅਸੀਂ ਉਹਨਾਂ ਨਜ਼ਰਾਂ ਤੋਂ ਵੀ ਇਹਨੂੰ ਬਚਾ ਕੇ ਰੱਖਣਾ ਹੈ ਔਰ ਅਸੀਂ ਆਪਣੇ ਬਚਪਨ ਨੂੰ ਆਪਣੀ ਜਵਾਨੀ ਨੂੰ ਸਹੀ ਦਿਸ਼ਾ ਦੇਣੀ ਹੈ ਤਾਂ ਮੇਰਾ ਖਿਆ ਫਿਰ ਉਹਦੇ ਲਈ ਗਰਾਊਂਡ ਵਰਗੀ ਲਾਂਚਿੰਗ ਪੈਡ ਕੋਈ ਨਹੀਂ ਹੋ ਸਕਦੀ ਤਾਂ ਸਾਡੀਆਂ ਅਗਲੀਆਂ ਆਪਣੇ ਪੰਚਾਇਤ ਦੀਆਂ ਜਿਹੜੀਆਂ ਜੰਮੀਆ ਵੀ ਆਪੋਸ਼ਾ ਹੋਣਗੀਆਂ ਤਾਂ ਸਾਡੇ ਯੂਥ ਨੂੰ ਗਰਾਊਂਡ ਵਿੱਚ ਲੈ ਕੇ ਆਉਣ ਬਾਅਦ ਉਹਨਾਂ ਨੂੰ ਇੱਥੇ ਖੇਡਾਂ ਦੇ ਵਿੱਚ ਬਿਜ਼ੀ ਕਰਨਾ ਸਾਡੀ ਜਿਹੜੀ ਹੈ ਮੇਨ ਰਜੇਮਾ ਹੋਊਗਾ ਸਾਡਾ